ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਸਵਾਗਤ ਕਰਦੇ ਹਾਂ ਜੀ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕਹਿੰਦੇ ਅੱਜ ਲੱਗੇ ਹੋਏ ਆ ਜੀ ਭਰਤ ਪਾਉਣ ਆਪਣੀ ਜਗ੍ਹਾ ਦੇ ਵਿੱਚ। ਰਾਤ ਲੱਗੇ ਵੀ ਤੇ ਜੀ ਪਾਉਣ, ਮਤਲਬ ਕਿ ਰਾਤ ਤੋਂ ਪਹਿਲੇ ਲੱਗ ਗਏ, ਦੁਪਹਿਰੇ ਜੀ ਲੱਗ ਗਏ। ਤੇ ਮਤਲਬ ਕਿ ਫਿਰ ਇੱਕ ਮਸ਼ੀਨ ਦੀ ਜਿਹੜੀ ਭਰਦੀ ਹੈ ਜਿਹੜੀ ਮਿੱਟੀ, ਉਹਦਾ ਬੈਰਿੰਗ ਖਰਾਬ ਹੋ ਗਿਆ ਟਾਇਰ ਦੇ ਇੱਕ ਸਾਈਡ ਦਾ। ਫਿਰ ਉਹ ਨਿਕਲਦੇ ਨਿਕਲਦੇ ਸ਼ਾਮ ਹੋ ਗਈ। ਫਿਰ ਇਹਨਾਂ ਨੇ ਰਾਹੋਂ ਚੱਲਿਆ, ਮੈਂ ਫਿਰ ਹੁਣ ਸਵੇਰ ਤੇ ਸਟਾਰਟ ਕਰੂੰਗਾ। ਸੋਹਣਾ ਪੈ ਗਿਆ ਜੀ। ਬਾਕੀ ਖਾਸੀ ਏਰੀਆ ਦਾ ਆਪਣਾ ਪਰਾਂ ਤੱਕ ਸਾਰਾ। ਆਹ Sonalika ਵੀ ਰਾਤ ਖਰਾਬ ਹੋ ਗਿਆ ਜੀ। ਬਾਕੀ ਇੱਧਰ ਸਾਹਮਣੇ ਗੁਰਦੁਆਰਾ ਹੈ ਜੀ ਆਪਣਾ, ਆਹ ਰਸਤਾ। ਬਾਕੀ ਡੈਡੀ ਲੱਗਿਆ ਵਾ ਜੀ ਸਾਹਮਣੇ, ਉਹ ਵੀਰਾ ਲੱਗਿਆ ਵਾ ਉੱਧਰ। ਆਪਣੀ ਡਰਾਈਵਰੀ ਦਾ ਤੁਹਾਨੂੰ ਪਤਾ ਹੀ ਹੈ, ਚੰਗਾ ਹੀ ਆ, ਕੰਧ ਕੋਲੇ ਹੀ ਢਾਹ ਹੋਊਗਾ। ਆਹੀ ਇੰਨਾ ਉਹ ਵੀ ਨਹੀਂ ਹੈ। ਡੈਡੀ ਕਹਿੰਦਾ ਮੈਂ ਮਾਰੂੰਗਾ, ਮੈਂ ਮਾਰੀ ਜਾਓ ਬਾਈ, ਆਪਾਂ ਲਾਗ ਤੇ ਖੜ ਕੇ। ਸਾਰੇ ਮੈਂ ਪੈ ਰਿਹਾ। ਪਹਿਲਾਂ ਸਾਰੇ ਮੈਂ ਜੀ ਗੰਦ ਤਾਂ ਆਇਆ ਮੈਂ, ਮਤਲਬ ਕਿ ਏਡੇ ਢੇਰ ਲੱਗੇ ਹੋਏ ਤੇ ਨਾ ਉੱਚੇ, ਕੰਧ ਨਾਲੋਂ ਵੀ ਉੱਚੇ। ਫਿਰ ਟੋਇਆ ਪਟਾ ਕੇ JCB ਨਾਲ ਜੋ ਦਬਾਏ ਵਿੱਚ, ਫਿਰ ਪਵਾਇਆ ਪੱਕ। ਬਾਕੀ ਸ਼ੈੱਡ ਆਪਾਂ ਨੇ ਪਾਇਆ ਵਾ ਆਹ ਆਪਣੇ ਦੂਏ ਟਰਾਲੇ ਦੀ ਜਗ੍ਹਾ ਛੱਡੀ ਹੋਈ ਇੱਥੇ। ਜਿਹੜਾ ਆਪਣਾ ਡੱਫੂ ਵਾਲਿਆਂ ਦਾ ਹੀ, ਉਹ ਇੱਥੇ ਹੀ ਕੱਢਣਾ। ਭਰਤ ਕਰਕੇ ਹੀ ਰੋਕਿਆ ਵਾ ਤਾਂ ਵੀ ਉਹਨੂੰ ਚੱਲ ਬਾਅਦ ਵਿੱਚ ਖੜਾ ਦੂੰਗੇ। ਹੁਣ ਉਹ ਇੰਨੇ ਰਿਸ਼ਤੇਦਾਰੀ ਮੈਂ ਛੱਡਿਆ ਵਾ, ਜੇ ਲੋੜ ਹੋਈ ਤਾਂ ਜਾ ਕੇ ਫਿਰ ਲੈ ਆਉਂਗੇ ਉਹਨੂੰ। ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਹੁਣ ਉੱਥੇ ਹੀ ਖੜੂਗਾ ਉਹ। ਬਾਕੀ ਇੱਧਰ ਕਮਰਾ ਵੀ ਬਣਾਇਆ ਵਾ ਛੋਟਾ ਜਿਹਾ ਬੈਠਣ ਜੋਗਾ। ਸਾਰੀ ਏਰੀਆ ਵਾ ਹੁਣ ਤੱਕ ਪੈ ਗਈਆਂ ਜੀ 60-70 ਟਰਾਲੀਆਂ ਪਈਆਂ। ਫਿਰ ਇਹ ਕਿਹਾ ਚੱਲ ਹੁਣ ਪਹਿਲਾਂ ਪੱਧਰ ਕਰ ਲਈਏ, ਫਿਰ ਦੇਖਦੇ ਕਿ ਨਹੀਂ। ਇੱਧਰ ਜ਼ਿਆਦਾ ਡੂੰਘਾ ਜੀ ਮਹਿੰਦਰੇ ਵਾਲੀ ਸਾਈਡ, ਇੱਧਰ ਨਹੀਂ ਹੈ ਹਲੇ, ਇੱਧਰ ਉੱਚਾ ਏ। ਤੇ ਆਹ ਸਾਰੇ ਏਰੀਆ ਪਿਆ ਖਾਸਾ ਨੀਵਾਂ ਹੈ ਜੀ ਇੱਥੇ ਵਾਲਾ। ਇਹਦਾ ਪੰਪ ਖਰਾਬ ਹੋ ਗਿਆ ਜੀ ਰਾਤ। ਜਿਹੜਾ ਸਟੀਅਰਿੰਗ ਨੀਚੇ ਲੱਗਿਆ ਹੁੰਦਾ ਨਾ ਜੀ, ਸਟੀਅਰਿੰਗ ਵਾਲਾ ਆਹ ਵਾਲਾ ਉਰੇ ਲੱਗਿਆ ਹੋਇਆ ਜਿਹੜੇ ਆਹ ਖਰਾਬ, ਕੰਮ ਕਰਨੀ ਬੰਦ ਕਰ ਗਿਆ ਤਾ। ਮਤਲਬ ਕਿ ਪਹਿਲੇ ਦੋ ਤਿੰਨ ਗੇੜੇ ਐਵੇਂ ਕਰਨ ਲੱਗ ਗਿਆ ਤਾ। ਸ਼ਾਮ ਨੂੰ ਮਤਲਬ ਕਿ ਲਾ ਕੇ 10-12 ਗੇੜੇ ਲਾ ਕੇ ਜੀ, ਉਹਦੇ ਬਾਅਦ ਲੱਗ ਗਿਆ ਤਾ। ਇਹਨੇ ਦੋ ਤਿੰਨ ਗੇੜੇ ਇੱਕ ਨਹੀਂ ਚਲਾ ਤੇ ਉਹਦਾ ਜਮਾਂ ਹੀ ਕੰਮ ਕਰ ਗਿਆ ਜੀ। ਫਿਰ ਹੁਣ ਇੱਕ 852 ਟਰੈਕਟਰ ਉਹ ਲੱਗੇ ਵੇ, ਇੱਕ Arjun ਲੱਗੇ ਐਵੇਂ। Sonalika ਉੱਥੇ ਇੱਕ ਹੋਰ ਟਰੈਕਟਰ, ਉਹ ਮਿੱਟੀ ਭਰਾਉਂਦਾ ਮਸ਼ੀਨ ਨਾਲ। ਹੁਣ ਚੱਲ ਰਿਹਾ ਕੀ ਦੇਖਦੇ ਕਿੰਨੇ ਕੁ ਮਿੱਟੀ ਹੋਰ ਪਊਗੀ। ਬਾਕੀ ਆ ਸਾਰੇ ਮੈਂ ਸੁੱਖਾ ਕੱਢਦੀ ਉਹ ਭਈਆ ਲਾਇਆ, ਹੁਣ ਉਹ ਵੱਢੂਗਾ ਸਾਰੇ ਤੱਕ। ਸਾਰੇ ਮੈਂ ਪਾਉਣਾ ਜੀ ਅੱਜ, ਲੈਵਲ ਕਰਨਾ ਜੀ। ਦੇਖਦੇ ਹੁਣ ਕਿੰਨੀ ਕੁ ਮਿੱਟੀ ਪਊਗੀ ਹੋਰ। ਪੈ ਅੰਦਾਜ਼ਾ ਤਾਂ 150 ਆ ਜੀ, ਕੀ ਦੇਖ ਲੈਂਦੇ ਹੁਣ ਕਿਆ ਬਣਦਾ। ਲਓ ਜੀ, ਕਹਿੰਦੇ Arjun ਆ ਗਿਆ, ਪੁੱਛਦਾ। ਬਾਕੀ ਭੁੱਬਲ ਬਣੀ ਪਈ ਆ ਸਾਰੇ ਮਾ, ਕਣੀ ਪਹੀ ਮਾਈ ਬਾਰ ਬਾਰ।
ਉਸਤਾਦ ਨੇ ਟਰੈਕਟਰ ਕਢਾ ਲਿਆ ਫੇਰ ਉਰੇ। ਉਹ ਦਲਦਲ ਬਣੀ ਵੀ ਤੀ, ਟਰੈਕਟਰ ਜ਼ੋਰ ਤਾਂ ਬਹੁਤ ਲਾਇਆ ਪਰ ਆਇਆ ਨਹੀਂ ਲੋਟ। ਮਸ਼ੀਨ ਨਾਲ ਧੱਕਾ ਲਾਉਂਗੇ ਇਹਦੇ ਨਾਲ। ਆਹ ਹੈ ਜੀ ਆਪਣੀ ਮਸ਼ੀਨ ਜਿਹਦੇ ਨਾਲ ਮਿੱਟੀ ਭਰਦੇ। ਚਾਹ ਦੇਣ ਆਇਆ ਤਾਂ ਮੈਂ ਤਾਂ ਅੰਕਲ ਨਾਲ ਹੀ ਆ ਗਿਆ ਮੈਂ, ਮੋਟਰਸਾਈਕਲ ਛੱਡ ਕਾਹਨੂੰ ਲੈ ਕੇ ਜਾਣਾ ਹੁਣ, ਅੰਕਲ ਆਇਆ ਵਾ ਤਾਂ। ਉਹ ਮੋਟਰ ਆਪਣੀ ਸਾਹਮਣੇ ਜੀ ਦੂਈ, ਆ ਵੀ ਆਪਣੀ ਮੋਟਰ ਹੈ। ਇੱਥੇ ਬਾਅਦ ਇੱਕ ਉਹ ਅੱਗੇ ਹੈ ਜੀ, ਉਹ ਮਤਲਬ ਕਿ ਆਪਣੀ ਨਹੀਂ, ਉਹ ਲੰਬੜ ਦੀ ਹੈ ਜੀ, ਮਤਲਬ ਕਿ ਹੈ ਆਪਾਂ ਲੰਬੜਾਂ ਵਿੱਚ ਤੇ ਹੀ ਹੈ, ਪਰ ਉਹ ਆਪਣੀ ਉਹ ਵੀ ਇੱਕ ਤਰੀਕੇ ਦੀ, ਪਰ ਊਂ ਦੋਹੇ ਆਪਣੀਆਂ ਮੇਨ ਆ ਜੀ, ਬਾਕੀ ਪਿੰਡ ਹੈ। ਓ ਰੋਕੀ।
ਜੱਟ ਦੇ ਪੁੱਤ ਨਾਲ ਮਾੜੀ, ਨੀ ਤੂੰ ਤੋੜੀ ਵੈਰ ਨੇ ਯਾਰੀ। ਓ ਵੇਖ ਮੇਰੀ ਜੰਜ ਚੜ੍ਹਦੀ ਨੀ ਰੰਗ ਤੇਰਾ ਪੈਣਾ ਸੂਹਾ ਨੀ। ਹਾਏ ਜੱਟ ਨੂੰ ਸਾਗ ਬਥੇਰੇ ਤੂੰ ਬਣਨਾ ਪਿੰਡ ਦੀ ਭੂਆ।
ਓ ਵੀਰ, ਬੈਕ ਨੂੰ ਕੱਢਣਾ ਪੈਣਾ ਇੱਕ ਵਾਰ, ਸਿੱਧਾ ਤਾਂ ਤੁਰਨਾ ਹੀ ਨਹੀਂ ਹੁਣ। ਉਹ ਪਹਿਲਾਂ ਚਾਹ ਪੀ ਲੋ, ਫੇਰ ਕੱਢ ਲਿਓ ਹੁਣ, ਪਹਿਲਾਂ ਚਾਹ ਪੀ ਲੋ। ਆ ਜਾ ਵੀਰ, ਪਹਿਲਾਂ ਚਾਹ ਪੀ ਲੈ।
ਮਿੱਤਰੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਅੱਜ ਦੇ ਇੱਕ ਹੋਰ ਨਵੇਂ ਵਲੌਗ ਨੂੰ। ਲੱਗੀ ਸੀ ਵਲੌਗ ਦੇ ਵਿੱਚ ਸ਼ੁਰੂਆਤ ਸ਼ੁਰੂ। ਕਿੱਥੇ ਕਿਆ ਲੱਗਿਆ?
ਟਰੈਕਟਰ ਲੈ ਕੇ ਆਉਣਾ।
ਚੱਲਦੇ ਜੀ, ਚਲੋ। ਲੱਗੇ ਜੀ ਆਪਣਾ ਉਰੇ ਖੂਹ ਭਰਨ ਲੱਗੇ ਜੀ। ਬਾਕੀ ਖੱਤੀ ਮੈਂ ਬਾਅਦ ਮਾ ਪਾਉਂਗੇ, ਪਹਿਲਾਂ ਕਹਿੰਦੇ ਖੂਹ ਭਰਨਾ। ਤਾਂ ਚਲੋ ਖੂਹ ਭਰਾ ਦਈਏ ਪਹਿਲਾਂ। ਸਾਰਾ ਇਕੱਠ ਹੋਇਆ ਵਾ ਅੱਜ ਖੂਹ ਭਰਨੇ ਪਿੱਛੇ ਹੀ ਆ ਕੇ ਸਾਰੇ ਹੀ। ਦੇਖਦੇ ਹਾਂ ਬਾਕੀ ਹੁਣ ਕਿਆ ਬਣਦਾ। ਅੱਧਾ ਵੈਰੀ ਟਰਾਲੀ ਅੱਗੇ ਰਹੀ ਤੀ ਉੱਚੀ ਕਰਨੇ ਵਾਸਤੇ ਖੂਹ ਮਾ, ਮੂਹਰੇ ਮੂਹਰੇ ਗੇਰਲੀ ਵੀ ਟਰਾਲੀ ਉੱਚੀ ਹੋ ਜੇ ਕਰੇ। ਖੱਤੀ ਮੈਂ ਹੁਣ ਪਾਉਂਗੇ ਜੀ ਬਾਅਦ ਮੈਂ, ਪਹਿਲਾਂ ਖੂਹ ਭਰ ਲਈਏ ਵੀ ਇਹਨਾਂ ਨਾਲੇ ਇੱਕ ਅੰਕਲ ਆ ਜਾਊਗਾ ਦੂਆ। ਦੇਖਦੇ ਹਾਂ ਹੁਣ ਕਿਆ ਬਣਦਾ। ਲਓ ਜੀ ਮਿੱਤਰੋ, ਤੇ ਕੰਮ ਚੱਲ ਪਿਆ ਆਪਣਾ। ਹੁਣ ਦੁਬਾਰੇ ਖੱਤੀਆਂ ਪੈਣ ਲੱਗ ਗਈ। ਪਹਿਲਾਂ ਖੂਹਾਂ ਪਾਉਂਦੇ ਤੇ ਉਰੇ ਜਦੋਂ ਦਿਖਾਈ ਆ ਖੂਹ ਗਿਆ ਥੋੜਾ ਜਿਹਾ ਮਤਲਬ ਕਿ ਹੁਣ ਤਾਂ ਭਰਾਤਾ ਤਾਂ ਫੁੱਲ ਆ। ਦੇਖੋ ਪਾਣੀ ਪੂਣੀ ਭਰਿਆ ਵਿੱਚ ਇਹਦੇ, ਮਿੱਟੀ ਪਾਤੀ ਦੀ। ਬਾਕੀ ਆ ਬਾਹਰ ਕਰੇ ਵੀ ਕਦੀ ਟਰਾਲੀ ਵੀ ਜੇ ਦੱਬਣਾ ਤਾਂ ਹੈ ਹੀ ਹੈ ਵੀ ਇਹ ਦੱਬ ਜੂਗਾ, ਫਿਰ ਮਿੱਟੀ ਪਾ ਦੂੰਗੇ। ਫਿਰ ਪਹਿਲਾਂ ਥੋੜੀ ਰਾਖ ਚਕਾਈ ਆਲੇ ਖੱਤੇ 'ਚੋਂ, ਫਿਰ ਉਹ ਦੇਖਣ ਪਹਿਲਾਂ ਉਹਨੇ ਬੜਾ ਮਤਲਬ ਕਿ ਆਪਾਂ ਨੇ ਸਿੰਜਣਾ ਤਾ ਜੀ। ਵੀਰਾ ਕਹਿੰਦਾ ਵੀ ਚੱਲ ਆਪਾਂ ਆਲੇ ਸਿੰਜ ਲੈਂਦੇ ਵੀ ਇਹਨਾਂ ਵਿੱਚ ਸਰ ਜਾਣਾ, ਪਰ ਸਰਨਾ ਨਹੀਂ ਤਾਂ ਹੈ, ਕਿਉਂਕਿ ਇਹ ਖੱਤੇ ਕਰਨੇ ਬਰਾਬਰ, ਪਰ ਇਹ ਹੁਣ ਬਰਾਬਰ ਹੋ ਗਏ ਤੇ ਮਿੱਟੀ ਦੀ ਹੋਰ ਲੋੜ ਪੈਣੀ ਸੀ। ਤਾਂ ਕਰਕੇ ਫਿਰ ਆਪਾਂ ਨੂੰ ਹੁਣ ਉਹਦੇ ਵਿੱਚ ਚੱਕਣੀ ਪਈ। ਪਰ ਮਿੱਟੀ ਵਾਹੁਣੇ ਕਰਕੇ ਖੇਤ ਇੰਨਾ ਗਰਦਾ ਹੋਇਆ ਪਿਆ, ਬਹੁਤ ਔਖਾ। ਦੇਖੋ ਐਂ ਲੱਗਦਾ ਜਿਕਣਾ ਵੀ ਤੂੜੀ ਵਾਲੀ ਮਸ਼ੀਨ ਚੱਲਦੀ ਹੁੰਦੀ ਜਾਂ ਸਟਾਰਟ ਕਰਦੇ ਹੁੰਦੇ ਤੂੜੀ ਵਾਲੀ ਮਸ਼ੀਨ ਚੱਲ, ਉਹ ਕੰਮ ਹੋਇਆ ਵਾ। ਮੈਂ ਖੱਤੀਆਂ ਪੈਂਦੀ ਜਿੱਥੇ ਤੱਕ ਲੱਗਦਾ ਲੋਡ ਪਊਗੀ ਫਲੇ ਮੰਨ ਜੀ। ਅੰਕਲ ਕਹਿੰਦੇ ਤੇ ਮੈਂ ਚਲੋ ਫੋਨ ਕਰ ਦਿਓ, ਮਾਰ ਦੂੰਗੇ ਆ ਕੇ। ਬਾਕੀ ਉੱਧਰ ਹਲੇ ਵੀਰੇ ਨਾਲ ਦੇ ਵੀ ਖੇਤ ਪਏ ਆ ਜੀ ਵਾਹੁਣ ਨੂੰ, ਉਹਦੇ ਟਾਈਮ ਨਹੀਂ ਲੱਗਦਾ ਹੈ ਵੀ ਵਾਹੂੰਗੇ ਹੁਣ। ਇੱਦਣ ਫਾਲੇ ਨਾਲ ਅੰਕਲ ਨੇ ਵਾਹ ਕੇ ਦੇਖੇ ਤੇ।